ਰਾਜਪੁਰਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿੱਥੇ ਚੋਰ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਮੋਬਾਈਲ ਅਤੇ ਕੈਸ਼ ਲੁੱਟਦੇ ਹੋਏ ਸੀਸੀਟੀਵੀ ਕੈਮਰਿਆਂ ਦੇ ਵਿੱਚ ਲਗਾਤਾਰ ਕੈਦ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਉੱਥੇ ਹੀ ਚੋਰਾਂ ਨੇ ਪੁਰਾਣੇ ਰਾਜਪੁਰਾ ਦੇ ਵਿੱਚ ਬਣੇ ਸ਼ਿਵ ਮੰਦਿਰ ਸ਼ਮਸ਼ਾਨ ਘਾਟ ਦੇ ਵਿੱਚ ਵੀ ਬਣੇ ਬਾਥਰੂਮਾਂ ਦੇ ਵਿੱਚ ਲੱਗੇ ਐਲੂਮੀਨੀਅਮ ਦੇ ਦਰਵਾਜ਼ੇ, ਸਮਰਸੀਬਲ ਦੀ ਤਾਰ ਅਤੇ ਗੀਜ਼ਰ ਦੇ ਸਮੇਤ ਹੋਰ ਸਮਾਨ ਤੇ ਆਪਣਾ ਹੱਥ ਸਾਫ਼ ਕੀਤਾ ਹੈ। ਇਸ ਮੌਕੇ ਤੇ ਜਦੋਂ News89 Punjab ਦੀ ਟੀਮ ਦੇ ਵੱਲੋਂ ਉਕਤ ਸ਼ਿਵ ਮੰਦਿਰ ਪੁਰਾਣਾ ਰਾਜਪੁਰਾ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਵੇਖਿਆ ਗਿਆ ਤਾਂ ਉੱਥੇ ਬਣੇ ਬਾਥਰੂਮਾਂ ਦੇ ਐਲੂਮੀਨੀਅਮ ਦੇ ਦਰਵਾਜ਼ੇ ਚੋਰਾਂ ਦੇ ਵੱਲੋਂ ਚੋਰੀ ਕੀਤੇ ਗਏ ਸਨ। ਗੀਜ਼ਰ ਦੀ ਤਾਰ ਅਤੇ ਹੋਰ ਵੀ ਸਮਾਨ ਚੋਰੀ ਕੀਤਾ ਗਿਆ ਸੀ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਮਸ਼ਾਨ ਭੂਮੀ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਪਵਨ ਕੁਮਾਰ ਦਾ ਕਹਿਣਾ ਹੈ, ਚੋਰਾਂ ਦੇ ਵੱਲੋਂ ਸ਼ਮਸ਼ਾਨ ਘਾਟ ਦੇ ਵਿੱਚ ਬਣੇ ਬਾਥਰੂਮ ਦੇ ਦਰਵਾਜ਼ੇ, ਗੀਜ਼ਰ ਅਤੇ ਤਾਰ ਹੋਰ ਸਮਾਨ ਵੀ ਚੋਰੀ ਕੀਤਾ ਗਿਆ। ਸੋ ਇਸ ਮੌਕੇ ਉਹਨਾਂ ਚਿੰਤਾ ਜ਼ਾਹਿਰ ਕਰਦੇ ਹੋਏ ਕਿਹਾ ਕਿ ਸ਼ਮਸ਼ਾਨ ਘਾਟ ਦੇ ਵਿੱਚ ਲੋਕਾਂ ਦੇ ਪੈਸਿਆਂ ਦੇ ਨਾਲ ਇਹ ਸਭ ਕੁਝ ਕੰਮ ਕਰਵਾਏ ਜਾਂਦੇ ਨੇ। ਚੋਰਾਂ ਨੇ ਰੱਬ ਦੇ ਘਰ ਨੂੰ ਵੀ ਨਹੀਂ ਛੱਡਿਆ।
ਇਹ ਸ਼ਿਵ ਮੰਦਿਰ ਸ਼ਮਸ਼ਾਨ ਭੂਮੀ ਪੁਰਾਣਾ ਰਾਜਪੁਰਾ ਜੀ।
ਹਾਂਜੀ, ਕੀ ਹੋਇਆ ਜੀ ਉਰੇ? ਕਿਹੜੀ ਘਟਨਾ ਹੋਈ ਹੈ?
ਯਹਾਂ ਪਰਸੋਂ ਚੋਰੀ ਹੋਈ ਹੈ ਜੀ ਰਾਤ ਨੂੰ। ਆਪਣੇ ਬਾਥਰੂਮ ਹੈ ਪਿੱਛੇ ਬਣੇ ਹੋਏ।
ਹਾਂਜੀ ਹਾਂਜੀ
ਬਾਥਰੂਮ ਆ ਕੇ ਦੋ ਦਰਵਾਜ਼ੇ ਇੱਧਰ ਥੇ ਤੇ ਦੋ ਦਰਵਾਜ਼ੇ ਲੇਡੀਜ਼ ਵਾਲੇ ਉੱਥੇ ਤੇ, ਦੋਨੋਂ ਮਤਲਬ ਦੋ ਉੱਧਰ ਗਏ ਵੀ ਤੇ ਦੋ ਉੱਧਰ ਗਏ, ਸਾਰੇ ਦਰਵਾਜ਼ੇ ਲੈ ਗਏ ਖੇੜ ਕੇ।
ਅੱਛਾ ਜੀ।
ਹਾਂਜੀ, ਯਹਾਂ ਤੁਸੀਂ ਇਹ ਦੇਖ ਲਓ ਵੀ ਸ਼ਮਸ਼ਾਨ ਘਾਟ ਹੈ, ਇਸ ਨੂੰ ਵੀ ਲੋਕ ਛੱਡਦੇ ਨਹੀਂ ਹੈਗੇ ਤੇ ਬਹੁਤ ਬੁਰਾ ਹਾਲ ਹੈ। ਯਹਾਂ ਆ ਟੂਟੀਆਂ ਥੀਆਂ ਸਾਡੀਆਂ ਯਹਾਂ ਸਟੀਲ ਦੀਆਂ ਲਗਾਈ ਵੀਆਂ, ਇਹ ਸਾਰੀਆਂ ਟੂਟੀਆਂ ਲੈ ਗਏ ਪੱਟ ਕੇ, ਹੁਣ ਇਹ ਪਲਾਸਟਿਕ ਦੀਆਂ ਟੂਟੀਆਂ ਲਗਵਾਈਆਂ ਹੁਣ ਅਸੀਂ।
ਜਿਹੜੇ ਦਰਵਾਜ਼ੇ ਦੱਸ ਰਹੇ ਹੋ, ਕਿਹੜੇ ਮਟੀਰੀਅਲ ਦੇ ਦਰਵਾਜ਼ੇ ਸੀ?
ਉਹ ਹੈਗੇ ਤੇ ਆਪਣੇ ਐਲੂਮੀਨੀਅਮ ਕੇ ਥੇ ਜੀ, ਵਿੱਚ ਚੱਦਰ ਪਈ ਵੀ ਦੀ ਪਲਾਸਟਿਕ ਵਾਲੀ ਤੇ ਸਰੀਏ ਬਾਹਰ ਰਹਿ ਜਾਂਦੇ ਆ ਜੀ ਜੇ ਰਾਤ ਨੂੰ ਜਿਹੜੀ ਚਿਤਾ ਕੇ ਨਾਲ ਲੱਗਦੇ ਆ ਤੇ ਉਹ ਨਹੀਂ ਰਹਿੰਦੇ, ਸਵੇਰੇ ਮਿਲਦੇ ਨਹੀਂ ਆ ਉਹ।
ਅੱਛਾ।
ਉਹ ਵੀ ਚਾਹੇ ਗਰਮ ਹੈ ਚਾਹੇ ਠੰਡੇ ਹੈ ਤੇ ਉਹ ਵੀ ਲੈ ਜਾਂਦੇ ਆ।
ਹੋਰ ਕਿਆ ਕੁਝ ਚੋਰੀ ਹੋਇਆ?
ਬੱਚੇ ਵਾਰਡ ਦਾ ਗੇਟ ਪੱਟ ਕੇ ਲੈ ਗਏ ਤੇ ਬੱਚਾ ਵਾਰਡ ਹੈਗਾ ਸਾਡਾ ਆ ਨਾਲ ਸਾਡਾ ਇੱਧਰ ਬਾਥਰੂਮ ਚੋਂ ਗੀਜ਼ਰ ਚਲਿਆ ਗਿਆ, ਉਹ ਵੀ ਪਰਸੋਂ ਹੀ ਗਿਆ ਹੈ ਜੀ। ਬੱਚਾ ਵਾਰਡ ਦਾ ਗੇਟ ਨਹੀਂ ਛੱਡਿਆ। ਮਤਲਬ ਜਿਹੜਾ ਯਹਾਂ ਕੋਈ ਸਮਾਨ ਅਗਰ ਰਹਿ ਗਿਆ ਨਾ ਜੀ ਕੋਈ ਸ਼ਮਸ਼ਾਨ ਚ ਰਾਤ ਨੂੰ ਵੀ ਰਹਿ ਗਿਆ ਮਾੜਾ ਮੋਟਾ ਤਾਂ ਰਹਿੰਦਾ ਨਹੀਂ ਹੈ ਜੀ, ਉਹ ਮਿਲਦਾ ਨਹੀਂ ਹੈਗਾ ਸਵੇਰੇ।
ਕਿਵੇਂ ਦੇਖਦੇ ਹੋ, ਇੰਨੀ ਉੱਚੀ ਉੱਚੀ ਦੀਵਾਰਾਂ ਹੈਗੀਆਂ, ਕਿਵੇਂ ਹੌਸਲੇ ਬੁਲੰਦ ਹੈ ਚੋਰਾਂ?
ਦੀਵਾਰਾਂ ਤੇ ਤਾਂ ਉਹੀ ਹੈ ਨਾ ਜੀ, ਦੀਵਾਰਾਂ ਹੁਣ ਕੇ ਇਹ ਹੁਣ ਕਰਵਾਈਆਂ ਜੀ ਹਮਨੇ ਨਾ, ਉੱਚੀ ਕਰਵਾਈਆਂ, ਪਹਿਲਾਂ ਨੀਵੀਆਂ ਥੀਆਂ ਅੰਦਰੋਂ। ਦੀਵਾਰਾਂ ਕਾਫੀ ਉੱਚੀ ਕਰਵਾ ਦੀਆਂ, ਲੇਕਿਨ ਉਸਕੇ ਬਾਵਜੂਦ ਦੇਖ ਲਓ ਵੀ ਇਹ ਹਾਲ ਹੈ।
ਗੇਟ ਤੋਂ ਆ ਜਾਂਦੇ।
ਗੇਟ ਮਤਲਬ ਤਾਲੇ ਅਸੀਂ ਲਗਾਉਣ ਲੱਗ ਗਏ ਜੀ ਹੁਣ, ਪਹਿਲਾਂ ਤਾਲੇ ਵੀ ਨਹੀਂ ਲਗਾਉਂਦੇ ਤੇ ਨਾ, ਹੁਣ ਤਾਲੇ ਲਾ ਰਹੇ, ਕਾਫੀ ਦੇਰ ਤੇ ਤਾਲੇ ਲੱਗਦੇ ਆ, ਹਰ ਇੱਕ ਪਾਸੇ ਤਾਲਾ ਲੱਗਦਾ।
ਉਸਕੇ ਬਾਵਜੂਦ ਵੀ ਇਹ ਦੇਖ ਲਓ ਵੀ ਚੋਰੀਆਂ ਐਨ ਪੂਰੀ ਦਬਾ ਕੇ ਹੋ ਰਹੀਆਂ।
ਹਾਂਜੀ।
ਹੁਣ ਸਾਨੂੰ ਇਹ ਖਰਚੇ ਕੱਢਣੇ, ਹੁਣ ਦਰਵਾਜ਼ੇ ਦੇਖੋ ਲਗਾਉਣੇ ਪੈਣੇ ਸਾਨੂੰ, ਫਿਰ ਖਰਚਾ ਇੰਨਾ ਸਾਡਾ ਹਾਂ ਪੂਰਾ ਨਹੀਂ ਹੁੰਦਾ ਖਰਚਾ।
ਲੋਕਾਂ ਦੇ ਪੈਸੇ ਨਾਲ।
ਲੋਕਾਂ ਕੇ ਪੈਸੇ ਹੀ ਹੈ ਜੀ। ਦੇਖੋ, ਅਸੀਂ ਤਾਂ 2-2, 5-5, 10-10 ਰੁਪਏ ਇਕੱਠੇ ਕਰਦੇ ਹਾਂ।
ਇਹ ਇਹੋ ਜਿਹੀ ਜਗ੍ਹਾ ਹੈ ਜਿੱਥੇ ਮਤਲਬ ਕੋਈ ਨਾਸਤਿਕ ਹੋਏ ਭਾਵੇਂ ਕੋਈ ਆਸਤਿਕ ਹੋਏ, ਸਾਰਿਆਂ ਨੇ ਆਉਣਾ ਹੁੰਦਾ ਹੈ ਨਾ, ਸਾਰਿਆਂ ਦੀ ਸ਼ਰਧਾ ਹੁੰਦੀ ਹੈ ਇਹ ਇਹੋ ਜਿਹੀ ਜਗ੍ਹਾ ਤੇ ਚੋਰੀ ਹੋ ਜਾਣਾ, ਕਿਆ ਸਮਝਦੇ ਹੋ ਤੁਸੀਂ, ਸਾਡਾ ਸਮਾਜ ਕਿੱਥੇ ਜਾ ਰਿਹਾ ਇਹ?
ਸਭ ਨੇ ਆਉਣਾ ਹੁੰਦਾ ਜੀ। ਹਾਂ, ਸਭ ਕੀ ਸ਼ਰਧਾ। ਹਾਂ, ਪਰ ਸਮਾਜ ਤਾਂ ਹੈ ਜੀ, ਇੱਕ ਤਾਂ ਦੇਖੋ ਕੁੱਲ ਮਿਲਾ ਕੇ ਜੇ ਕਹਿ ਸਕਦੇ ਹਾਂ ਤਾਂ ਵੀ ਨਸ਼ੇ ਕਰਨ ਵਾਲੇ ਆ ਹੈਗੇ ਆ ਜਿਹੜੇ, ਹਾਂਜੀ, ਉਹਨਾਂ ਨੂੰ ਬੇਖੌਫ ਘੁੰਮਦੇ ਆ, ਦਿਨ 'ਚ ਵੀ ਆਉਂਦੇ ਆ ਯਹਾਂ, ਮਾਲੀਆਂ ਨੂੰ ਵੀ ਧਮਕਾ ਜਾਂਦੇ ਆ। ਕੋਈ ਤੁਸੀਂ ਹੁਣ ਬੋਲ ਕੇ ਦੇਖ ਲਓ ਉਹਨਾਂ ਨੂੰ, ਕਿਸੇ ਨੂੰ ਗਲ ਪੈਣ ਨੂੰ ਆਉਂਦੇ ਆ, ਹੈ ਜੀ, ਮਾਲੀਆਂ ਨੂੰ ਧਮਕਾ ਜਾਂਦੇ ਆ, ਉਹ ਵਿਚਾਰੇ ਉਹ ਡਰਦੇ ਡਰਦੇ ਉਹ ਬੈਠੇ ਰਹਿੰਦੇ ਆ। ਇਹ ਤਾਂ ਦੇਖੋ ਪ੍ਰਸ਼ਾਸਨ ਨੂੰ ਚਾਹੀਦਾ ਜੀ ਵੀ ਇਸ ਪਿੱਛੇ ਆਪਣਾ ਥੋੜ੍ਹਾ ਧਿਆਨ ਦੇਵੇ।
ਸ਼ਹਿਰ 'ਚ ਜਿਹੜਾ ਇਹ ਮਾਹੌਲ ਚੱਲ ਰਿਹਾ ਦਿਨ ਪ੍ਰਤੀ ਦਿਨ ਚੋਰੀ ਦੀ ਵਾਰਦਾਤਾਂ, ਛੀਨਾ ਝਪਟੀ ਦੀਆਂ ਵਾਰਦਾਤਾਂ, ਕਿਆ ਕਹਿਣਾ ਚਾਹੋਗੇ? ਕੁਝ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਨਹੀਂ, ਪ੍ਰਸ਼ਾਸਨ ਨੂੰ ਤਾਂ ਖੈਰ ਇਸ ਪਿੱਛੇ ਧਿਆਨ ਦੇਣਾ ਚਾਹੀਦਾ ਜੀ, ਕਿਉਂਕਿ ਵਾਰਦਾਤਾਂ ਥੋੜ੍ਹੀਆਂ ਨਹੀਂ ਹੋ ਰਹੀਆਂ। ਪਹਿਲਾਂ ਤਾਂ ਕਦੇ ਕਦਾਈ ਕੋਈ ਕੋਈ ਹੁੰਦੀ ਸੀ ਵਾਰਦਾਤ ਨਾ, ਅਤੇ ਹੁਣ ਤਾਂ ਆਏ ਦਿਨ ਸੁਣਨ ਨੂੰ ਮਿਲ ਜਾਂਦਾ।
ਠੀਕ ਹੈ।
ਅਸੀਂ ਮਾਰਕੀਟ 'ਚ ਬੈਠੇ ਹਾਂ ਅਤੇ ਕੋਈ ਨਾ ਉੱਥੇ ਫਲਾਣੇ ਕੇ ਚੋਰੀ ਹੋ ਗਈ ਜੀ, ਫਲਾਣੇ ਕੀ ਦੁਕਾਨ ਦਾ ਸ਼ਟਰ ਟੁੱਟ ਗਿਆ। ਧਿਆਨ ਦੇਣਾ ਚਾਹੀਦਾ।
ਆਈਡੀਆ ਕਿੰਨੇ ਕੁ ਰੁਪਏ ਦਾ ਨੁਕਸਾਨ ਮੰਨਦੇ ਹੋ ਕਿ ਵੀ ਇੱਥੇ ਹੋ ਗਿਆ? ਜਿੱਦਾਂ ਤੁਸੀਂ ਤਾਰ ਵੀ ਦੱਸ ਰਹੇ ਹੋ, ਤਾਰ ਵੀ ਚੋਰੀ ਹੋ ਗਈ ਹੈ।
2200 ਰੁਪਏ ਕੀ ਤਾਂ ਅਸੀਂ ਤਾਰ ਪਵਾਈ ਹੈ ਜੀ ਹੁਣ ਐਟ ਏ ਟਾਈਮ, ਠੀਕ ਹੈ ਜੀ। ਬਾਕੀ ਹੁਣ ਇਸਕਾ ਤਾਂ ਕਿਆ ਕਹਿ ਸਕਦੇ ਹਾਂ ਵੀ 8000 ਕੇ ਆਣੇ ਆ, 10,000 ਕੇ ਆਏਂਗੇ, ਦਰਵਾਜ਼ੇ 15,000 ਕੇ ਲੱਗੇਂਗੇ। ਹਾਂਜੀ, ਤਾਂ ਨੁਕਸਾਨ ਦਾ ਨੁਕਸਾਨ ਹੀ ਹੈ ਜੀ, ਤਕਰੀਬਨ ਮੰਨ ਕੇ ਚਲੋ ਵੀ ਰੋਜ਼ ਹੀ ਹੋ ਰਿਹਾ।
ਹੁਣ ਇੱਕ ਡਰ ਹੋਰ ਵੀ ਬਣ ਗਿਆ, ਜਿੱਦਾਂ ਲੋਹੇ ਦੇ ਦਰਵਾਜ਼ੇ ਹੈ, ਜਿੱਦਾਂ ਹੁਣ ਚੋਰ ਆ ਗਿਆ ਇੱਥੇ ਚੋਰੀ ਕਰਕੇ ਚਲੇ ਗਿਆ, ਹੁਣ ਵੀ ਤਾਂ ਅੱਗੇ ਡਰ ਹੈ ਨਾ ਕਿ ਵੀ ਉਹ ਕੱਲ੍ਹ ਨੂੰ ਫਿਰ ਕਿਆ ਪ੍ਰੋਟੈਕਸ਼ਨ ਲੈਣ ਦੀ ਸੋਚ ਰਹੇ ਹੋ ਤੁਸੀਂ?
ਹਾਂ, ਬਿਲਕੁਲ ਡਰ ਹੈ। ਹਾਂ,
ਕੋਈ ਸੀਸੀਟੀਵੀ ਕੈਮਰਾ ਲਵਾਉਣ ਦੀ ਸੋਚ ਰਹੇ ਹੋ, ਕੋਈ ਚੌਕੀਦਾਰ ਰੱਖਣ ਦੀ ਸੋਚ ਰਹੇ ਹੋ, ਕਿਆ ਮਤਲਬ ਸੋਚਿਆ?
ਚੌਕੀਦਾਰ ਦਾ ਇਹ ਹੈ ਨਾ ਜੀ, ਰਾਤ ਨੂੰ ਸ਼ਮਸ਼ਾਨ 'ਚ ਤਾਂ ਦੇਖੋ ਕੋਈ ਰਹਿੰਦਾ ਨਹੀਂ ਹੈਗਾ। ਅਸੀਂ ਆਪਣੇ ਮਾਲੀਆਂ ਨੂੰ ਵੀ ਕਹਿ ਕੇ ਦੇਖਿਆ ਵੀ ਰਾਤੀ ਵੀ ਚਲੋ ਤੁਸੀਂ ਰਹਿ ਜਾਇਆ ਕਰੋ, ਰਹਿੰਦੇ ਨਹੀਂ ਹੈਗੇ ਜੀ, ਠੀਕ ਹੈ ਨਾ। ਬਾਕੀ ਇਹ ਹੈ ਵੀ ਪ੍ਰਸ਼ਾਸਨ ਨੂੰ ਚਲੋ ਇਹ ਚਾਹੀਦਾ ਵੀ ਥੋੜ੍ਹੇ ਪੁਲਿਸ ਵਾਲੇ ਦਿਨ 'ਚ ਵੀ ਗੇੜਾ ਮਾਰੀ ਜਾਏ ਨਾ ਜੀ, ਤਾਂ ਉਹ 'ਚ ਡਰ ਰਹਿੰਦਾ ਥੋੜ੍ਹਾ ਜਿਹਾ।
ਚਲੋ ਇਹ ਤਾਂ ਰਹਿ ਗਈ ਪ੍ਰਸ਼ਾਸਨ ਦੀ ਗੱਲ, ਆਪਾਂ ਮਤਲਬ ਕੁਝ ਸੋਚਿਆ ਟਰਸਟੀਆਂ ਨੇ ਕਿ ਵੀ ਇਹੋ ਜਿਹੀ ਚੀਜ਼ ਆਪਾਂ ਇੱਥੇ ਕਰੀਏ ਤਾਂ ਕਿ ਘੱਟੋ ਘੱਟ ਇਹੋ ਜਿਹੀ ਵਾਰਦਾਤ ਦੁਬਾਰਾ ਨਾ ਹੋ ਸਕੇ, ਜਿੱਦਾਂ ਕੋਈ ਸੀਸੀਟੀਵੀ ਕੈਮਰਾ ਜਾਂ ਕੁਛ ਮਤਲਬ ਸੋਚਿਆ ਕੁਛ ਲਗਵਾਉਣ ਲਈ?
ਹਾਂਜੀ, ਕੈਮਰੇ ਐਕਚੁਅਲੀ ਹੈਗੇ ਆ ਜੀ, ਆਹ ਕਾਫੀ ਦੇਰ ਤੇ ਖਰਾਬ ਹੈਗੇ ਆ, ਕਿਉਂਕਿ ਤਾਰਾਂ ਤੂਰਾਂ ਸਾਰੀਆਂ ਉਹ ਜਿਹੜੇ ਇਹ ਚੋਰੀ ਕਰਨ ਵਾਲੇ ਇਹੀ ਲੈ ਜਾਂਦੇ ਆ ਸਾਰੇ। ਇੱਕ ਦੋ ਕੈਮਰਾ ਵੀ ਸਾਡਾ ਚੋਰੀ ਕਰਕੇ ਲੈ ਗਏ ਆ। ਇਸ ਨੂੰ ਹੁਣ ਨਵੇਂ ਸਿਰੇ ਤੋਂ ਇਸਕਾ ਇਹ ਅਸੀਂ ਲਗਵਾਵਾਂਗੇ ਫਿਰ ਇਹ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।